ਕੋਕਾ ਹੈ ਉਤਰ ਕੇ ਤੇ ਇਹ ਕਿੱਦਾਂ ਹੋ ਸਕਦਾ ਕਿ ਮੀਂਹ ਨਾ ਪਵੇ। ਦੇਖੋ ਮਾੜਾ ਵੀ ਚੱਲੀ ਜਾਂਦਾ ਮੀਂਹ, ਰਾਤ ਦਾ ਸਾਰੀ ਰਾਤ ਦਾ ਹੋ ਗਿਆ ਮੀਂਹ ਪਈ ਜਾਂਦਾ। ਆਪਣੇ ਉਧਰ ਸਨੋ ਚੱਲਦੀ ਰਹਿੰਦੀ ਆ, ਇੱਧਰ ਨੂੰ ਬਾਈ ਮੀਂਹ ਚੱਲਦਾ ਰਹਿੰਦਾ। ਲਓ ਜੀ, ਗੁੱਡ ਮਾਰਨਿੰਗ ਆ ਸਾਰਿਆਂ ਨੂੰ। ਤੇ ਤੜਕੇ ਦਾ ਬਾਈ ਜੀ ਟਾਈਮ ਹੋ ਚੁੱਕਿਆ ਏ, ਵੱਜ ਚੁੱਕੇ ਆ 5:15 ਤੇ ਆਪਾਂ ਉੱਠੇ ਆ, ਫਰੈਸ਼ ਫਰੂਸ਼ ਹੋਣ ਚੱਲੇ ਸੀਗੇ ਤੇ ਬਾਹਰ ਨਿਕਲੇ ਤੇ ਬਾਹਰ ਨਿਕਲ ਕੇ ਦੇਖਿਆ ਤੇ ਮੀਂਹ ਪੈ ਰਿਹਾ। ਚਲੋ ਕੋਈ ਗੱਲ ਨਹੀਂ, ਸਨੋ ਨਾਲ ਤਾਂ ਵਧੀਆ ਹੀ ਆ। ਤੇ ਅੱਜ ਦਾ ਸਕੇਜੂਲ ਆਪਣਾ ਬਾਈ ਇਹ ਹੈਗਾ, ਆਪਣਾ ਲੋਡ ਹੈਗੀ ਆ ਡਿਲੀਵਰੀ ਇੱਕ ਇਹਦੇ ਵਿੱਚ, ਉਹ ਡਿਲੀਵਰੀ ਆਪਾਂ ਲਾਉਣੀ ਆ। ਲਾਉਣ ਤੋਂ ਬਾਅਦ ਇੱਕ ਇਹਦੇ ਟਾਇਰ ਪਵਾਉਣੇ ਆ, ਇੱਕ ਇਹਦਾ ਏਅਰ ਡਰਾਇਰ ਵਾਲਾ ਫਿਲਟਰ ਆ ਉਹ ਕਰਾਉਣਾ, ਤੇ ਇੱਕ ਬਾਈ ਕਹਿੰਦਾ ਸੀ ਬੰਪਰ ਆਇਆ ਪਿਆ ਉਹ ਕਰਵਾਉਣਾ। ਅੱਜ ਮੈਨੂੰ ਲੱਗਦਾ ਸਾਰਾ ਦਿਨ ਆਪਣੇ ਇਦਾਂ ਹੀ ਲੰਘ ਜਾਣਾ ਤੇ ਬਾਕੀ ਜਿੱਦਾਂ ਦੀ ਵੀ ਅਪਡੇਟ ਹੋਈ ਉਹ ਤੁਹਾਡੇ ਨਾਲ ਬਾਈ ਸਾਂਝੀ ਕਰਾਂਗੇ। ਤੇ ਬੂਟਾਂ ਦੇ ਵਿੱਚ ਜਿਹੜੀਆਂ ਚੈਨਾਂ ਚੜਾਈਆਂ ਵੀਆਂ, ਇਹ ਮੈਨੂੰ ਲੱਗਦਾ ਇੱਧਰ ਲਾਉਣੀਆਂ ਪੈਣੀਆਂ, ਕਿਉਂਕਿ ਸਨੋ ਹੈ ਨਹੀਂ ਭਰਾਵੋ। ਸਰੀ ਦੇ ਇਹੀ ਨਜ਼ਾਰੇ, ਸਰੀ ਦੇ ਵਿੱਚ ਸਨੋ ਦੇਖਣ ਨੂੰ ਨਹੀਂ ਮਿਲਦੀ, ਨਾ ਗੋਰਾ ਦੇਖਣ ਨੂੰ ਮਿਲੇ ਸਰੀ ਦੇ ਵਿੱਚ ਤੇ ਨਾ ਹੀ ਸਨੋ ਦੇਖਣ ਨੂੰ ਮਿਲੇ। ਤੇ ਹੁਣ ਆ ਕਰ ਕਰ ਦੀਆਂ ਆਵਾਜ਼ਾਂ ਆਉਂਦੀਆਂ ਬੂਟਾਂ ਦੀਆਂ, ਇਹ ਮੈਂ ਟਰੱਕ ਦੇ ਵਿੱਚ ਜਾ ਕੇ ਲਾਹ ਕੇ ਰੱਖਦਾ, ਕਿਉਂਕਿ ਇੱਧਰਲੇ ਏਰੀਏ 'ਚ ਆਪਾਂ ਨੂੰ ਇਹਨਾਂ ਚੈਨਾਂ ਦੀ ਲੋੜ ਨਹੀਂ ਜਿਹੜੀਆਂ ਬੂਟਾਂ ਤੇ ਚੜਾਈਆਂ ਹੋਈਆਂ। ਤੇ ਖੜੇ ਸੀਗੇ ਜੀ ਆਪਾਂ ਪਿਛਲੇ ਬਲੌਗ ਵਿੱਚ ਤੁਸੀਂ ਦੇਖਿਆ ਹੋਣਾ ਹੋਪ ਸ਼ਹਿਰ ਫਲਾਈਂਗ ਜੇ ਤੇ ਖੜੇ ਸੀਗੇ। ਤੇ ਤੜਕੇ ਦਾ ਬਾਈ ਸਮਾਂ ਹੈਗਾ, ਹਨੇਰਾ ਹੈਗਾ ਹਜੇ, ਹੌਲੀ ਹੌਲੀ ਬਸ ਨਿਕਲਣ ਲੱਗ ਗਏ। ਬਾਈ ਹੁਣੀ ਫਿਊਲ ਅਪ ਕਰਾਈ ਜਾਂਦੇ ਆ। ਇੱਥੋਂ ਆਪਾਂ ਨੂੰ ਪੂਰਾ 1 ਘੰਟਾ ਲੱਗਣਾ ਜਿੱਥੇ ਆਪਣੀ ਡਿਲੀਵਰੀ ਆ। ਉਦੋਂ ਬਾਅਦ 45 ਕੁ ਮਿੰਟ ਲੱਗਣੇ ਆਪਾਂ ਨੂੰ ਯਾਰਡ 'ਚ ਜਾਣ ਨੂੰ। ਤੇ ਆਪਾਂ ਟਰੱਕਾਂ ਦੇ ਮਗਰ ਦੀ ਹੋ ਕੇ ਲੰਘ ਚੱਲ ਗਏ। ਲੈ ਵੀ ਸਾਰੇ ਝੋਟੇ ਸੁੱਤੇ ਪਏ ਆ ਤੇ ਬਸ ਉੱਠ ਕੇ ਤੇ ਤੋਰੀ ਪੈਣਾ ਇਹਨਾਂ ਨੇ, ਕਿਉਂਕਿ ਦਿਨ ਚੜ੍ਹਨ ਵਾਲਾ ਅੱਧੇ ਪੌਣੇ ਘੰਟੇ ਤੱਕ। ਆਪਣਾ ਲਾਣੇਦਾਰ ਕਿੱਥੇ ਖੜਾ ਏ? ਉਹ ਖੜਾ ਏ। ਚੱਲ ਲਾਣੇਦਾਰਾ, ਸ਼ੀਸ਼ੇ ਸ਼ੂਸ਼ੇ ਕਰਕੇ ਸਾਫ਼ ਤੇ ਮਾਰ ਕੇ ਸੈਲਫ, ਤੇਲ ਪਾਣੀ ਚੈੱਕ ਕਰਕੇ ਮੁੜ ਕੇ ਚੱਲਦੇ ਆਪਾਂ ਡਿਲੀਵਰੀ ਵਾਲੇ ਪਾਸੇ ਨੂੰ। ਬਾਈ ਦਾ 47 ਕਹਿੰਦੇ, 47 ਟਰਾਂਸਪੋਰਟ ਆ। ਸ਼ੀਸ਼ੇ ਸਾਫ਼ ਕਰਨ ਯਾਰ ਮਾੜੇ ਕਰ ਹੀ ਦੇ। ਸਤਨਾਮ ਸ੍ਰੀ ਵਾਹਿਗੁਰੂ। ਚੱਲ ਚੋਬਰਾ, ਲੈ ਵੀ ਮਾਰਤੀ ਸੈਲਫ ਲੈ ਕੇ ਬਾਬੇ ਦਾ ਨਾਂ। ਤੇ ਹੁਣ ਕਰੀਏ ਮਾੜਾ ਮੋਟਾ ਚਾਹ ਚੂ ਬਣਾਉਣੇ ਆ, ਚਾਹ ਚੂ ਬਣਾ ਕੇ ਮੁੜ ਕੇ ਚੱਲਾਂਗੇ ਇੱਥੋਂ। ਵਾਸ਼ਰ ਵੀ ਘੱਟ ਹੈਗਾ, ਕੰਪਨੀ ਦੇ ਵਿੱਚੋਂ ਹੀ ਚੱਕਾਂਗੇ, ਪੰਪ ਤੋਂ ਹੁਣ ਮਹਿੰਗਾ ਪਊਗਾ। ਵਾਸ਼ਰ ਜਿਹੜਾ ਚੱਕਣਾ ਆਪਾਂ ਉੱਥੇ ਕੰਪਨੀ 'ਚ ਚੱਕਾਂਗੇ।
ਫਾਈਨਲੀ ਬਾਈ ਪਹੁੰਚ ਗਏ ਆਪਾਂ ਘੰਟੇ ਬਾਅਦ ਜਿੱਥੇ ਆਪਣੀ ਡਿਲੀਵਰੀ ਲੋਕੇਸ਼ਨ ਹੈਗੀ ਆ। ਅੱਛਾ, ਇੱਧਰਲੇ ਪਾਸੇ ਡੌਕਾਂ ਹਨਾ, 4 ਤੇ 5 ਖਾਲੀ ਪਈ ਆ। ਮਾੜਾ ਅੰਦਰ ਜਾ ਕੇ ਪੁੱਛ ਕੇ ਆਉਣੇ ਆ ਵੀ ਕਿਹੜੀ ਤੇ ਲਾਈਏ, ਐਂਟਰੀ ਕਿੱਥੇ ਇਹਨਾਂ ਦੀ। ਇੱਧਰੋਂ ਬੈਕ ਲੱਗੂਗਾ ਹਨਾ, ਕੋਈ ਨਾ ਲਾ ਦਾਂਗੇ ਬਾਬੇ ਦੀ ਕਿਰਪਾ ਨਾਲ। ਇੱਧਰ ਦੀ ਐਂਟਰ ਕਰਕੇ ਤੇ ਮਾੜਾ ਜਿਹਾ ਅੰਦਰ ਪੁੱਛਿਆ ਭਾਈ ਕਿਹੜੀ ਡੌਕ ਤੇ ਲਾਈਏ, 4 ਤੇ ਲਾਈਏ ਕਿ 5 ਤੇ ਲਾਈਏ। ਫਿਰ ਦੇਖਦੇ ਆ ਕਿੰਨਾ ਕੁ ਟਾਈਮ ਲਾਉਂਦੇ ਹੈਗੇ ਲਾਉਣ ਨੂੰ ਇਹ। Okay, forklift close for lunch. Attention driver, please note if a load arrive without any appointment, load may be refused. Okay, ਦੇਖਦੇ ਹਾਂ ਕੀ ਕਹਿੰਦੇ ਆ ਹੁਣ ਇਹ। ਇੱਧਰਲਾ ਡੋਰ ਤਾਂ ਬੰਦ ਆ, ਇੱਧਰਲੇ ਪਾਸੇ ਦੇਣੇ ਆ, ਕੋਈ ਹੋਰ ਡੋਰ ਹੋਇਆ ਤਾਂ। ਆ ਵੀ ਨਾ ਜਿਹੜੀਆਂ ਬੂਟਾਂ ਦੇ ਚੈਨਾਂ ਪਾਉਣੀਆਂ, ਮੈਂ ਅੱਗੇ ਕਿਹਾ ਸੀ ਇਹ ਲਾਉਣੀਆਂ ਪੈਣੀਆਂ। ਇੱਧਰ ਭਾਈ ਸਰੀ ਦੇ ਵਿੱਚ ਇਹਦੀ ਕੋਈ ਲੋੜ ਨਹੀਂ ਹੈਗੀ, ਇੱਧਰ ਕੱਲੀ ਛਤਰੀ ਦੀ ਲੋੜ ਪੈਂਦੀ ਆ ਕਿਉਂਕਿ ਮੀਂਹ ਪਈ ਜਾਂਦਾ। ਡੋਰ ਕਿੱਥੇ ਆ ਯਾਰ? ਉਹ ਤਾਂ ਬੰਦ ਪਿਆ ਡੋਰ ਇਹਨਾਂ ਦਾ। ਇੱਧਰਲੇ ਪਾਸੇ ਤਾਂ ਨਹੀਂ ਕੋਈ ਹੈਗਾ, ਲੱਭਣਾ ਪੈਣਾ ਹੁਣ ਮਾੜਾ ਜਿਹਾ। ਲੱਗਦਾ ਤਾਂ ਉਹੀ ਸੀਗਾ, ਪਰ ਟਾਈਮਿੰਗ ਹੁਣ 8 ਵਜੇ ਵੀ ਆ ਤੜਕੇ ਦੇ, ਤੇ ਹੁਣ ਪਤਾ ਨਹੀਂ ਹੈਗਾ ਖੁੱਲੇ ਕਿ ਨਹੀਂ ਖੁੱਲੇ। ਸ਼ਿਪਿੰਗ ਐਂਡ ਰਿਸੀਵਿੰਗ। ਗੱਲਬਾਤ ਹੋ ਗਈ ਆ, ਪਹਿਲਾਂ ਖੋਲਿਆ ਨਹੀਂ, ਮੁੜ ਕੇ ਉਹਨੇ ਖੋਲਤਾ, ਕਹਿੰਦੇ ਅਸੀਂ ਖੁੱਲ ਗਏ। ਮੈਂ ਕਿਹਾ ਖੁੱਲੇ ਕਿ ਨਹੀਂ ਖੁੱਲੇ? ਕਹਿੰਦੇ ਬਾਈ ਖੁੱਲ ਗਏ ਅਸੀਂ। ਤੇ ਮੈਂ ਕਿਹਾ ਵੀ ਸੀਲ ਲੱਗੀ ਆ, ਕਹਿੰਦੇ ਸੀਲ ਕੱਟ ਦੋ। ਲਓ ਜੀ ਆਪਾਂ ਹੁਣ ਸੀਲ ਕੱਟਦੇ ਹਾਂ। ਸੀਲ ਕੱਟਣ ਤੋਂ ਬਾਅਦ ਮੁੜ ਕੇ ਕਹਿੰਦਾ ਜਿਹੜਾ ਮਰਜ਼ੀ ਤੈਨੂੰ ਡੋਰ ਖਾਲੀ ਲੱਗਦਾ ਹੈਗਾ ਉਹਦੇ ਉੱਤੇ ਬੈਕ ਕਰ ਦੇ। ਜੈਸੇ ਹਿਸਾਬ ਨਾਲ ਰਿਸਪੌਂਸ ਦਿੱਤਾ, ਮੈਨੂੰ ਲੱਗਦਾ ਅੱਧੇ ਘੰਟੇ ਦੇ ਅੰਦਰ ਅੰਦਰ ਇਹਨਾਂ ਨੇ ਆਪਾਂ ਨੂੰ ਖਾਲੀ ਕਰ ਦੇਣਾ। ਮੁੜ ਕੇ ਆਪਾਂ ਟ੍ਰੇਲਰ ਛੱਡਣਾ ਹੈਗਾ ਯਾਰਡ ਦੇ ਵਿੱਚ, ਇੱਕ ਟਾਇਰ ਪਵਾਉਣੇ ਆ, ਇੱਕ ਏਜੰਸੀ ਜਾਣਾ, ਬੰਪਰ ਲਵਾਉਣਾ। ਇਹਨਾਂ ਦੇ ਵਿੱਚ ਹੁਣ ਆਪਣੇ ਪਤਾ ਲੱਗੂ ਵੀ ਕਿੰਨੇ ਕੰਮ ਹੁੰਦੇ ਆ। ਇੱਕ ਹੁੰਦਾ, ਦੋ ਹੁੰਦਾ, ਤਿੰਨ ਹੁੰਦਾ, ਉਹ ਪਤਾ ਲੱਗੂਗਾ।
Truck ਆਪਣਾ ਬੈਕ ਹੋ ਗਿਆ ਤੇ ਬਾਈ ਵੀ ਫੁਰਤੀਲਾ ਹੀ ਆ। ਬਾਈ ਨੇ ਸੱਟ ਲਿਆ ਰੈਂਪ ਤੇ ਛੇਤੀ ਛੇਤੀ ਆਪਣਾ ਆਹ ਲੋਡ ਹੋ ਜਾਣਾ। ਉਹ ਬੱਲੇ, ਬੜੀ ਵੱਡੀ ਬਿਲਡਿੰਗ ਆ, ਦੇਖਣ ਨੂੰ ਛੋਟੀ ਲੱਗਦੀ ਆ ਤੇ ਤਾਂ ਨੂੰ ਝਾਕਦੇ ਆ ਪਤਾ ਲੱਗਦਾ ਕਿੱਡੀ ਵੱਡੀ ਆ। ਤੇ ਬਾਈ ਕਰੋ ਆਪਣਾ ਚੈਨਲ ਸਬਸਕ੍ਰਾਈਬ kinda surrey wala। ਤੇ ਇੱਕ ਹੋਰ ਤੁਹਾਨੂੰ ਟਿਪ ਦੱਸਦੇ ਆ, ਕਈ ਵਾਰ ਨਾ ਜਿੱਦਾਂ ਹੁਣ ਆਪਣੇ ਟ੍ਰੇਲਰ ਦੇ ਵਿੱਚ ਇੱਥੇ ਨਾ ਇਹਨਾਂ ਜਿੱਥੇ ਗੇਟ ਖੜੇ ਹੋਣੇ ਹੁੰਦੇ ਆ, ਉਹ ਲੌਕ ਟੁੱਟੇ ਹੋਏ ਵੇ ਆ। ਤੇ ਮੇਰੀਆਂ ਇੱਕ ਦੋ ਨਾ ਅੱਗੇ ਵੀਡੀਓ ਦੇਖੀਆਂ ਸੀਗੀਆਂ। ਇਹ ਬਾਈ ਕਿਵੇਂ ਆਉਂਦਾ ਹੈਗਾ ਇੱਧਰ ਨੂੰ। ਹੁਣ ਮੈਂ ਬੈਕ ਲਾਉਂਦਾ ਸੀ ਨਾ, ਮੇਰੇ ਦਿਮਾਗ 'ਚ ਪਹਿਲਾਂ ਗੱਲ ਸੀਗੀ, ਬਹੁਤ ਵਾਰੀ ਮੈਂ ਵੀਡੀਓ ਦੇਖੀਆਂ ਡਰਾਈਵਰਾਂ ਨਾਲ ਕੀ ਹੋਇਆ, ਜਿੱਦਾਂ ਮੇਰੇ ਨਾਲ ਲੌਕ ਨਹੀਂ ਹੈਗਾ ਇੱਥੇ, ਇਹਦੇ ਨਾਲ ਬੰਨਿਆ ਵਾ ਹੁੰਦਾ ਇਹ ਡੋਰ, ਤੇ ਇਹ ਜਦੋਂ ਡੋਰ ਖੁੱਲ੍ਹ ਕੇ ਮਗਰਲੇ ਪਾਸੇ ਨੂੰ ਗਿਆ ਨਾ, ਬਿਲਕੁਲ ਸਿੱਧਾ ਹੋ ਜਾਂਦਾ, ਵਿੱਚ ਬੈਠੇ ਬੰਦੇ ਨੂੰ ਪਤਾ ਨਹੀਂ ਲੱਗਦਾ ਵੀ ਡੋਰ ਮੇਰਾ ਹਨਾ ਖੁੱਲ੍ਹ ਗਿਆ। ਤੇ ਜਦੋਂ ਬੈਕ ਕਰਦਾ ਡੋਰ ਆਏ ਹੁੰਦਾ, ਮਗਰਲੀ ਡੌਗ 'ਚ ਜਾ ਕੇ ਵੱਜਦਾ ਤੇ ਗੇਟ ਟੁੱਟ ਕੇ ਥੱਲੇ ਡਿੱਗ ਪੈਂਦਾ। ਮੇਰੇ ਨਾਲ ਵੀ ਅੱਜ ਆਏ ਹੋਇਆ ਪਹਿਲੀ ਵਾਰ, ਵੀਡੀਓ ਵਿੱਚ ਵੀ ਤੁਸੀਂ ਦੇਖਿਆ ਹੋਣਾ, ਪਰ ਮੇਰੇ ਦਿਮਾਗ 'ਚ ਗੱਲ ਸੀਗੀ ਵੀ ਡੋਰ ਮੈਨੂੰ ਪਹਿਲਾਂ ਹੀ ਲੱਗ ਗਿਆ ਸੀ ਪਤਾ, ਮੈਂ ਕਿਹਾ ਸ਼ਾਇਦ ਖੁੱਲ੍ਹ ਸਕਦਾ ਡੋਰ। ਤੇ ਜਦੋਂ ਮੈਂ ਬੈਕ ਕੀਤਾ, ਨਿਗਾਹ ਮਾਰੀ, ਮੈਂ ਕਿਹਾ ਲੈ ਵੀ ਮਿੱਤਰਾ ਡੋਰ ਤਾਂ ਤੇਰਾ ਖੁੱਲ੍ਹ ਗਿਆ। ਤੇ ਪਰ ਮੈਂ ਜਾ ਕੇ ਦੁਬਾਰਾ ਉਹਨੂੰ ਲੌਕ ਕੀਤਾ। ਤੇ ਲਓ ਜੀ, ਇਦਾਂ ਦੀ ਲੋਕੇਸ਼ਨ ਆ ਜਿੱਥੇ ਆਪਣੀ ਹੈਗੀ ਆ ਡਿਲੀਵਰੀ, ਤੇ ਸਮਾਨ ਆਪਣਾ ਅੱਧੇ ਘੰਟੇ ਦੇ ਅੰਦਰ ਅੰਦਰ ਅਨਲੋਡ ਹੋ ਜਾਣਾ। ਉਦੋਂ ਬਾਅਦ ਤੁਹਾਨੂੰ ਮੈਂ ਦੱਸਣਾ ਸੀ, ਇੱਕ ਤਾਂ ਟਾਇਰ ਪਵਾਉਣੇ ਇਹਦੇ ਆਪਾਂ, ਪਹਿਲਾਂ ਵੀ ਮੈਂ ਦੱਸ ਚੁੱਕਿਆ, ਇੱਕ ਬੰਪਰ ਲਵਾਉਣਾ ਇਹਦੇ, ਤੇ ਇੱਕ ਇਹਦਾ ਏਅਰ ਡਰਾਇਰ ਵਾਲਾ ਜਿਹੜਾ ਫਿਲਟਰ ਸੁੱਕੀ ਹਵਾ ਭੇਜਦਾ ਨਾ, ਇੱਕ ਜਿਹੜਾ ਹੈਗਾ ਇਹ ਉਹ ਚੇਂਜ ਕਰਵਾਉਣਾ ਹੈਗਾ। ਹੁਣ ਦੇਖਦੇ ਆ ਕਿੰਨੇ ਕੁ ਕੰਮ ਮਿਲਦੇ ਆ, ਕਿਉਂਕਿ ਵੋਲਵੋ ਵਾਲਿਆਂ ਦੀ ਅਪਾਇੰਟਮੈਂਟ ਲਈ ਆ, ਹੁਣ ਮੈਨੂੰ ਪਤਾ ਨਹੀਂ ਵੀ ਮਿਲੀ ਆ ਨਹੀਂ ਮਿਲੀ ਆ, ਇਹ ਆਪਾਂ ਨੂੰ ਹੁਣ ਜਾ ਕੇ ਪਤਾ ਲੱਗੂ। ਜਦੋਂ ਆਹ ਪੜਿਆ ਨਾ ਬਈ, ਮੈਂ ਦੋ ਵਾਰ ਲੌਕ ਨਾਪਦਾ। ਕਹਿੰਦੇ driver lock your truck have had theft ਆ, ਕਹਿੰਦੇ ਚੋਰ ਫਿਰਦੇ ਆ ਭਰਾ, ਉਹ ਟਰੱਕ ਲੌਕ ਕਰਕੇ ਰੱਖੋ। ਮੈਂ ਦੋ ਵਾਰੀ ਲੌਕ ਨਾਪਿਆ। ਕੈਨੇਡਾ ਦੇ ਵੇਅਰ ਹਾਊਸ ਦੇ ਵਿੱਚ ਲਿਖ ਕੇ ਲਾਇਆ ਸਪੈਸ਼ਲ ਇਹਨਾਂ ਦਾ, ਕਿਆ ਬਾਤ ਆ। ਲਓ ਜੀ, ਡਿਲੀਵਰੀ ਆਪਣੀ ਹੋਈ ਜਾਂਦੀ ਆ ਤੇ 5-7 ਮਿੰਟਾਂ ਤੱਕ ਹੋ ਜਾਣੀ, ਮੁੜ ਕੇ ਖਿੱਚ ਕੇ ਡਿਲੀਵਰੀ ਕਰਕੇ ਮੁੜ ਕੇ ਚੱਲਾਂਗੇ ਵੇਅਰ ਹਾਊਸ ਆਪਣੇ। ਇਤਨੀ ਖੁਸ਼ੀ ਹੋ ਰਹੀ ਹੈ ਨਾ। ਲਓ ਜੀ, 20 ਤੋਂ 25 ਮਿੰਟਾਂ ਦੇ ਵਿੱਚ ਟ੍ਰੇਲਰ ਆਪਣਾ ਹੋ ਚੁੱਕਿਆ ਬਾਈ ਜੀ ਖਾਲੀ, ਤੇ ਲੈ ਕੇ ਬਾਬੇ ਦਾ ਨਾਂ ਹੁਣ ਚੱਲ ਗਏ ਵੇਅਰ ਹਾਊਸ। ਦੇਖਦੇ ਆ ਹੁਣ ਗਾਂਹ ਦੀ ਕੀ ਆਪਰੇਟ ਕਹਿੰਦਾ ਬਾਈ, ਟਾਇਰ ਪਵਾਉਂਦੇ ਆ ਜਾਂ ਕੀ ਕਰਦੇ ਹੈਗੇ ਆ। ਕੇਰਾਂ ਇਹ ਟ੍ਰੇਲਰ ਆਪਾਂ ਜਾ ਕੇ ਛੱਡ ਦੇਣਾ ਆਪਣੇ ਵੇਅਰ ਹਾਊਸ ਜੀ। ਚਲੋ ਲਾਣੇਦਾਰਾ, ਚੱਲੀਏ ਕੇਰਾਂ ਸਰੀ।
ਆਪਣੇ ਉਧਰਲੇ ਪਾਸੇ ਸਨੋ ਨਹੀਂ ਖੜਾ ਛੱਡਦੀ ਤੇ ਇੱਧਰ ਆ ਜਾਂਦੇ ਮੀਂਹ ਨਹੀਂ ਖੜਾ ਛੱਡਦਾ, ਤੇ ਹਵਾ ਬਹੁਤ ਤੇਜ਼ ਚੱਲੀ ਜਾਂਦੀ ਆ, ਮੀਂਹ ਬਹੁਤ ਤੇਜ਼ ਪੈ ਰਿਹਾ ਤੇ ਥੱਲੇ ਉਤਰ ਕੇ ਵੀ ਸਾਰੇ ਲੀੜੇ ਗਿੱਲੇ ਹੋ ਜਾਣਗੇ। ਯਾਰਡ ਦੇ ਵਿੱਚ ਪਹੁੰਚੇ ਆ, ਟ੍ਰੇਲਰ ਕਰਨ ਲੱਗੇ ਆ ਡ੍ਰੌਪ। ਉਦੋਂ ਬਾਅਦ ਟਾਇਰ ਆਪਾਂ ਪਵਾਉਣੇ ਆ, ਇੱਕ ਕਰਾਉਣੀ ਇਹਦੀ ਅਲਾਈਨਮੈਂਟ। ਡੌਕ ਖਾਲੀ ਪਈ ਆ ਤੇ ਉਹਦੇ ਉੱਤੇ ਟ੍ਰੇਲਰ ਕਰਨਾ ਡ੍ਰੌਪ ਆਪਾਂ ਹੁਣ। ਟ੍ਰੇਲਰ ਆਪਣਾ ਡ੍ਰੌਪ ਹੋ ਗਿਆ ਤੇ ਚੱਲ ਗਏ ਹੁਣ। ਪਹਿਲਾਂ ਜਾਣਾ ਹੈਗਾ ਆਪਾਂ ਟਾਇਰ ਪਵਾਉਣ ਤੇ ਨਾਲ ਕਰਾਉਣੀ ਹੈਗਾ ਅਲਾਈਨਮੈਂਟ, ਪਤਾ ਲੱਗ ਜੂ ਆਪਾਂ ਨੂੰ ਕਿੰਨਾ ਕੁ ਟਾਈਮ ਲੱਗਦਾ ਹੈਗਾ ਟਾਇਰ ਪਵਾਉਣ ਨੂੰ। ਤੇ ਉਦੋਂ ਬਾਅਦ ਜਾਣਾ ਹੈਗਾ ਆਪਾਂ ਵੋਲਵੋ, ਇੱਕ ਬੰਪਰ ਲਵਾਉਣਾ, ਇੱਕ ਏਅਰ ਡਰਾਈ ਕਰਾਉਣਾ, ਉਹਨੂੰ ਵੀ ਪਤਾ ਲੱਗੂ ਕਿੰਨਾ ਕੁ ਟਾਈਮ ਆ। ਸਾਰਾ ਦਿਨ ਆਪਣਾ ਇਸ ਕੰਮ 'ਚ ਹੀ ਨਿਕਲ ਜਾਣਾ, ਪਰ ਇਹ ਆਪਣੇ ਮੇਨ ਵੱਡੇ ਕੰਮ ਸੀ ਜਿਹੜੇ ਹੋ ਜਾਣਗੇ।
Turn right on 76th Avenue.
ਮੁੜ ਕੇ ਟ੍ਰੇਲਰ ਆਪਣਾ ਰੈਡੀ ਹੋਈ ਜਾਂਦਾ, ਮੈਨੂੰ ਲੱਗਦਾ ਸ਼ਾਮ ਤੱਕ ਆਪਾਂ ਨੂੰ ਤੋਰ ਦੇਣਗੇ। ਤੇ ਤੁਸੀਂ ਵੀ ਕਰ ਲਓ ਦਾ ਚੈਨਲ ਆਪਣਾ ਸਬਸਕ੍ਰਾਈਬ ਤੇ ਚੱਲਦੇ ਆਪਾਂ ਸਿੱਧੇ ਟਾਇਰਾਂ ਵਾਲੀ ਦੁਕਾਨ ਤੇ। ਅੱਛਾ ਅੱਛਾ, ਲੈ ਵੀ ਲਾਣੇਦਾਰਾਂ ਵਧਾਈਆਂ, ਤੇਰੇ ਨਵੇਂ ਬੂਟ ਪੈਣ ਲੱਗਿਆ ਮੂਹਰਲੇ ਪਾਸੇ ਵਾਲੇ, ਮਗਰਲੇ ਵੀ ਮਗਰ ਐਗਤੀ ਪਵਾ ਦੇ ਸੀ ਜਦੋਂ ਸਨੋ ਸਟਾਰਟ ਹੋਈ ਨਾ, ਮਗਰਲੇ ਬੂਟ ਉਦੋਂ ਪਵਾਤੇ ਸੀ ਤੇ ਮੂਹਰਲੇ ਹੁਣ ਪੈਣ ਲੱਗੇ। ਸਰੀ ਦੇ ਵਿੱਚ ਆਇਆ, ਟਰੱਕ ਸਾਰਾ ਧੋਤਾ ਗਿਆ, ਮੀਂਹ ਪਈ ਜਾਂਦਾ ਤੜਕੇ ਦਾ ਤੇ ਸਾਰਾ ਟਰੱਕ ਧੋਤਾ ਗਿਆ, ਧਵਾਉਣ ਦੀ ਲੋੜ ਨਹੀਂ ਪੈਂਦੀ ਸਰੀ ਵਿੱਚ ਆ ਕੇ ਕਿਉਂਕਿ ਮੀਂਹ ਪੈਂਦਾ ਰਹਿੰਦਾ। ਲਓ ਜੀ, ਇੱਧਰਲੇ ਟਾਇਰ ਦੇ ਨਟ ਖੁੱਲ੍ਹ ਚੁੱਕੇ ਆ, ਹਵਾ ਨਿਕਲਣ ਲੱਗ ਗਈ ਆ। ਇੰਜਨ ਦੇ ਨਟ ਖਾਨਾ ਦੇਖੋ ਕਿੰਨਾ ਯਾਰ, ਪਾਣੀ ਤਾਂ ਨਹੀਂ ਮਾਰੀਦਾ, ਕਈ ਵਾਰ ਸੈਂਸਰਾਂ ਸੂੰਸਰਾਂ 'ਚ ਪੈ ਜਾਂਦਾ, ਬਚਾਈ ਰੱਖੀਦਾ। ਲਓ ਜੀ, ਇੱਧਰ ਟਾਇਰ ਹੀ ਟਾਇਰ ਪਿਆ ਦੁਕਾਨ ਤੇ, ਘੰਟੇ ਕੁ 'ਚ ਮੈਨੂੰ ਲੱਗਦਾ ਡਨ ਕਰ ਦੇਣਗੇ। ਦੇਖਦੇ ਆ ਕਿੰਨਾ ਕੁ ਟਾਈਮ ਲਾਉਂਦੇ ਬਾਈ ਹੁਣੀ। ਲੈ ਵੀ ਪੁਰਾਣੇ ਬੂਟ ਆਪਣੇ ਲਹਿ ਗਏ ਆ ਤੇ ਨਵੇਂ ਹੁਣ ਬੂਟ ਚੜਾਵਾਂਗੇ ਇਹਦੇ। ਲੈ ਵੀ ਰਿਮਾਂ ਤੇ ਵਾਹਵਾ ਵੱਡਾ ਜੁਗਾੜ ਹੁੰਦਾ, ਮੂਹਰੇ ਵੀ ਡਿਸਕ ਬ੍ਰੇਕਾਂ ਇਹਦੇ ਹੈ, ਡਿਸਕ ਬ੍ਰੇਕਾਂ ਲੱਗੀਆਂ ਮੂਹਰੇ ਵੀ ਇਹਦੇ, ਕਿਆ ਬਾਤ ਆ। ਲਓ ਵੀ ਟਾਇਰ ਆਪਣੇ ਲਹਿ ਗਏ ਆ, ਰਿਮਾਂ ਤੇ ਚੜਾਉਣੇ ਹੁਣ ਪੁੱਛਦੇ ਆ ਕਿਹੜੀ ਕੰਪਨੀ ਦੇ ਚੜਾਉਣੇ ਹੈਗੇ ਆ, ਉਹ ਤੇ ਚੜਾਉਣੇ ਆ ਮਿੰਟੋ ਮਿੰਟ ਹੀ।
ਲੈ ਵੀ ਵਧਾਈਆਂ ਲਾਣੇਦਾਰਾ, ਤੇਰੇ ਪੈ ਗਏ ਨਵੇਂ ਬੂਟ ਮੂਹਰਲੇ ਪਾਸੇ ਵਾਲੇ। ਤੇ ਹੁਣ ਕਰਾ ਲਿਆ ਅਲਾਈਨਮੈਂਟ। ਬਾਈ ਕਿੱਥੇ ਆ? ਫੋਰਕ ਲੈਫਟ ਖੜਾ ਕੇ ਕਿੱਧਰ ਉੱਠ ਗਿਆ ਬਾਈ? ਲਓ ਜੀ, ਇੱਥੇ ਆਪਾਂ ਕਰਨੀ ਹੈਗੀ ਅਲਾਈਨਮੈਂਟ ਇਹਦੀ, ਦੇਖਦੇ ਆ ਕਿੰਨਾ ਕੁ ਟਾਈਮ ਲਾਉਣੇ ਆ। ਉਦੋਂ ਬਾਅਦ ਆਪਣੀ ਬੰਪਰ ਦੀ ਅਪਾਇੰਟਮੈਂਟ ਹੈਗੀ ਆ ਤੇ ਟਾਈਮ ਕਹਿੰਦੇ ਹੋ ਚੁੱਕਿਆ ਏ 12 ਵੱਜਣ ਵਾਲੇ, 1 ਵਜੇ ਦੀ ਮੇਰੀ ਉਧਰ ਦੀ ਅਪਾਇੰਟਮੈਂਟ ਆ, ਥੋੜਾ ਲੇਟ ਹੀ ਹੋ ਜਾਣਾ। ਚਲੋ ਕੋਈ ਗੱਲ ਨਹੀਂ। ਕਿੱਥੇ ਆ ਬਾਈ ਹੁਣੀ? ਲੈ ਵੀ ਅਲਾਈਨਮੈਂਟ ਦਾ ਕੰਮ ਚੱਲ ਪਿਆ। ਟਰੱਕ ਆਪਣਾ ਬੇ ਦੇ ਅੰਦਰ ਵਾੜਿਆ ਹੋਇਆ, ਪਰ ਇਲੈਕਟ੍ਰੋਨਿਕ ਕਰਕੇ ਨਾ, ਜੇ ਕਿਸੇ ਨੂੰ ਪਤਾ ਹੋਇਆ ਜ਼ਰੂਰ ਦੱਸਿਓ। ਇਹਦੀਆਂ ਬ੍ਰੇਕਾਂ ਜਿੱਦਾਂ ਆਪਾਂ ਹੁਣ ਰਿਲੀਜ਼ ਕਰਦੇ ਨਾ, ਆਹ ਬ੍ਰੇਕਾਂ ਆਪਾਂ, ਜਾਣੀ ਕਹਿਣ ਦਾ ਮਤਲਬ ਹੁਣ ਬ੍ਰੇਕਾਂ ਲੱਗੀਆਂ ਨਹੀਂ, ਇਹ ਥੋੜੇ ਟਾਈਮ ਬਾਅਦ ਆਟੋਮੈਟਿਕ ਬ੍ਰੇਕਾਂ ਪੁੱਲ ਕਰ ਦਿੰਦਾ। ਇਸ ਚੱਕਰ ਕਰਕੇ ਸਕੇਲ ਵਾਲਿਆਂ ਨਾਲ ਮੇਰੀ ਗੜਬੜ ਹੋਈ ਸੀਗੀ। ਚੱਲੀ ਜਾਂਦੀ ਆ ਬਈ ਅਲਾਈਨਮੈਂਟ ਦਾ ਕੰਮ। ਲਓ ਜੀ, ਟਾਇਰ ਟੂਰ ਆਪਣੇ ਗਏ ਆ ਪੈ ਤੇ ਨਾਲ ਅਲਾਈਨਮੈਂਟ ਵੀ ਹੋ ਗਈ ਆ। ਤੇ ਹੁਣ ਆਪਾਂ ਚੱਲੀਏ ਸਿੱਧਾ ਵੋਲਵੋ ਵਾਲਿਆਂ ਦੇ ਜਾਣਾ ਤੇ ਇਹਨਾਂ ਨੂੰ ਕਹੀਏ ਆਪਾਂ ਅਲਵਿਦਾ ਤੇ ਚੱਲਦੇ ਆ ਹੁਣ ਆਪਾਂ ਵੋਲਵੋ ਵਾਲਿਆਂ ਦੇ ਉੱਥੇ, ਜਿਹੜੇ ਆਪਾਂ ਨੂੰ ਕਿੰਨਾ ਕੁ ਟਾਈਮ ਲੱਗਦਾ। ਸ਼ਾਮ ਹੀ ਹੋ ਜਾਣੀ ਅੱਜ ਤੇ ਪਰ ਆਪਣਾ ਟ੍ਰੇਲਰ ਰੈਡੀ ਹੋ ਜੇ ਤੇ ਆਪਾਂ ਤੁਰਦੇ ਹੋ ਜਾਂਗੇ ਫਿਰ ਇੱਥੋਂ। ਲਓ ਜੀ ਐਮਪੀ ਵਾਲਿਓ, bye bye, thank you so much. ਜਾਂਦੇ ਆ ਭਾਈ ਹੁਣ ਅਸੀਂ। ਲਓ ਵੀ ਟਰੱਕ ਆਪਾਂ ਕਰਤਾ ਪਾਰਕ ਤੇ ਵੋਲਵੋ ਵਾਲੀ ਏਜੰਸੀ ਫਿਰਦੇ ਆ ਤੇ ਦੇਖੋ ਵੀ ਨਵੇਂ ਨਵੇਂ ਘੋੜੇ ਖੜੇ ਆ। ਕੋਈ ਸਰਵਿਸ ਵਾਸਤੇ ਛੱਡਿਆ ਵਾ, ਆਹ ਤਾਂ ਪੁਰਾਣੀ ਆ, ਸਰਵਿਸ ਵਗੈਰਾ ਵਾਸਤੇ ਛੱਡੇ ਵਾ ਤੇ ਬਾਕੀ ਜਿਹੜੇ ਹੈਗੇ ਨਵੇਂ ਬਾਈ। ਇੱਕ ਟਰੱਕ ਉਹ ਵੀ ਆ ਗਿਆ, ਰੰਗ ਬੜਾ ਸੋਹਣਾ ਯਾਰ ਉਹਦਾ, ਕਿਆ ਵਾ, ਮਹਿੰਦੀ ਰੰਗਾ ਰੰਗ ਆ, ਹਰਾ ਜਿਹਾ। ਟਰੱਕ ਵੀ ਆਪਣਾ ਛੱਡਿਆ ਗਿਆ, ਬੰਪਰ ਲਾਉਣ ਵਾਸਤੇ ਛੱਡਿਆ ਗਿਆ ਤੇ ਪਰ ਟਾਈਮ ਮੈਨੂੰ ਲੱਗਦਾ ਕਹਿੰਦੇ ਆ ਵੀ 6-7 ਘੰਟੇ ਲੱਗ ਜਾਣਗੇ। ਵੇਟਿੰਗ ਏਰੀਏ ਦੇ ਵਿੱਚ ਆਏ ਆ ਤੇ ਡਰਾਈਵਰ ਲੌਂਜ ਬਾਈ ਬਣਿਆ ਹੋਇਆ, ਦੇਖੋ ਮਾੜਾ ਜਿਹਾ। ਟੀਵੀ ਟੂਵੀ ਲੱਗਿਆ ਹੋਇਆ ਵਾ। ਆਹ ਖਾਣ ਪੀਣ ਵਾਸਤੇ ਜੇ ਕੁਛ ਲੈਣਾ ਹੈਗਾ ਤੁਸੀਂ ਇੱਥੋਂ ਲੈ ਸਕਦੇ ਆ। ਕੀ ਕੀ ਹੈਗਾ ਖਾਣ ਪੀਣ ਨੂੰ, ਚਾਕਲੇਟਾਂ ਪਈਆਂ, ਠੰਡਾ ਠੰਡਾ ਪੀ ਸਕਦੇ ਆ। ਤੇ ਇੱਧਰਲੇ ਪਾਸੇ ਟੇਬਲ ਟੂਬਲ ਜਿਹਾ ਲਾਇਆ ਵਾ ਇਹਨਾਂ ਦਾ, ਪਤਾ ਨਹੀਂ ਕਾਹਦੇ ਵਾਸਤੇ ਆ। ਤੇ ਆਪਾਂ ਹੁਣ ਇੱਥੇ ਹੀ ਕਰਾਂਗੇ ਵੇਟ, ਦੇਖਦੇ ਆ ਕਿੰਨਾ ਕੁ ਟਾਈਮ ਲਾਉਂਦੇ ਹੈਗੇ ਆ। ਕਿਹਾ ਤਾਂ ਇਹਨਾਂ ਨੇ 4-5 ਘੰਟੇ ਆ ਘੱਟੋ ਘੱਟ, ਬਾਕੀ ਪਤਾ ਲੱਗੂ। ਇਹਨਾਂ ਦੇ ਇਹੋ ਜਿਹੇ ਕੰਮ ਹੀ ਹੁੰਦੇ, ਹੌਲੀ ਹੌਲੀ ਕੰਮ ਕਰਨਗੇ। ਅੱਜ ਤਾਂ ਵੋਲਵੋ ਵਾਲਿਆਂ ਨੇ ਬਈ ਬੰਨ੍ਹ ਕੇ ਬਿਠਾ ਲਿਆ। 1:30 ਵਜੇ ਦੇ ਆਏ ਹੋਏ ਆ ਤੇ ਰਾਤ ਦੇ 8:15 ਹੋ ਗਏ ਆ, ਹਜੇ ਕੋਈ ਬਾਈ ਧਾਈ ਨਹੀਂ ਹੈਗੀ। ਇੱਕ ਫਿਲਟਰ ਜਿਹਾ ਚੇਂਜ ਕਰਨਾ ਸੀ, ਇੱਕ ਬੰਪਰ ਲਾਉਣਾ ਸੀਗਾ, ਪਤਾ ਨਹੀਂ ਕੀ ਕਰੀ ਜਾਂਦੇ ਆ। ਦੇਖਦੇ ਆ। ਮੈਨੂੰ ਆਏ ਸੀ ਵੀ ਚੱਲ ਥੋੜਾ ਬਹੁਤੀ ਵਾਟ ਕੱਢ ਲਾਂਗੇ, ਪਰ ਹੁਣ ਕਾਹਦੀ ਕੱਢੀ ਜਾਣੀ ਆ, 8:15 ਤਾਂ ਹੋ ਗਏ ਆ ਤੇ ਮੈਨੂੰ ਲੱਗਦਾ 9-10 ਵਜੇ ਤੋਂ ਪਹਿਲਾਂ ਖੜਾ ਛੱਡ ਦੇਣ ਤਾਂ ਵਧੀਆ ਹੀ ਆ। ਮੁੜ ਕੇ ਯਾਰਡ ਦੇ ਵਿੱਚ ਜਾ ਕੇ ਦੇਖਦਾ ਪੈ ਜਾਂਗੇ, ਬਾਕੀ ਹੁਣ ਪਤਾ ਲੱਗੂਗਾ। ਤੇ ਵੇਟ ਕਰੀ ਜਾਂਦੇ ਆ ਹੁਣ। ਤੇ ਇੱਥੇ ਭਰਾਵੋ ਇਕੱਲੇ ਹੀ ਅੰਦਰ ਬੈਠੇ ਆ, ਬੰਦਾ ਟਰੱਕ ਦੇ ਵਿੱਚ ਨਹੀਂ ਤੇ ਜਾ ਕੇ ਪੈ ਜਾਂਦਾ, ਇੱਥੇ ਬੈਠੇ ਆ ਹੁਣ ਕਦੋਂ ਦੇ। ਦੇਖਦੇ ਆ ਕੀ ਬਣਦਾ। ਬਾਹਰ ਠੰਡ ਆ, ਗੇੜਾ ਗੂੜਾ ਵੀ ਨਹੀਂ ਨਿਕਲਦਾ ਹੈਗਾ।
ਤੇ ਚੱਲ ਮਾੜਾ ਮੋਟਾ ਮੋਬਾਈਲਾਂ ਨੇ ਵਲੌਗ ਵਲੂਗ ਐਡਿਟ ਕਰੀ ਜਾਂਦੇ ਤੁਹਾਡੇ ਵਾਸਤੇ, ਤੇ ਤਾਂ ਕਰਕੇ ਅੱਜ ਤੁਹਾਡੇ ਕੋਲੇ ਵਲੌਗ ਪਿਛਲਾ ਆ ਗਿਆ ਸੀਗਾ। ਬਾਕੀ ਦੇਖਦੇ ਹੁਣ ਕਿੰਨਾ ਕੁ ਟਾਈਮ ਲਾਉਂਦੇ ਹੈਗੇ, ਜਿੱਦਾਂ ਵੀ ਹੋਊਗਾ। ਬੰਪਰ ਇਹਨਾਂ ਨੇ ਇੰਸਟਾਲ ਕਰ ਦਿੱਤਾ ਤੇ ਇੱਕ ਨਾ ਏਅਰ ਡਰਾਇਰ ਫਿਲਟਰ ਹੁੰਦਾ, ਉਹਦੇ ਵਿੱਚ ਕੋਈ ਚੱਕਰ ਹੈਗਾ, ਇਹ ਕਹਿੰਦੇ ਵੀ ਚੇਂਜ ਕਰਾਂਗੇ। ਹੁਣ ਮੈਨੂੰ ਲੱਗਦਾ ਵੀ ਉਹ ਚੇਂਜ ਕਰਨਗੇ। ਮੈਂ ਪੁੱਛ ਕੇ ਆਇਆ ਸੀ ਉਦੋਂ, ਕਹਿੰਦੇ ਸੀ ਹਜੇ ਕੁਛ ਆਪਾਂ ਕਹਿ ਨਹੀਂ ਸਕਦੇ ਕਿੰਨਾ ਕੁ ਟਾਈਮ ਲੱਗੂਗਾ। ਤੇ ਬਾਕੀ ਜਿੱਦਾਂ ਵੀ ਆਉਂਦਾ ਤੁਹਾਨੂੰ ਅਪਡੇਟ ਕਰਦੇ ਹਾਂ। ਬਾਕੀ ਤੁਸੀਂ ਬਈ ਆਪਣਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਰੋ, ਇੱਦਾਂ ਹੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਤੇ ਬਾਕੀ ਕਮੈਂਟ ਤੇ ਹਾਈਪ ਵਾਲਾ ਬਟਨ ਜ਼ਰੂਰ ਨੱਪ ਕੇ ਜਾਇਆ ਕਰੋ। ਉਹ ਮੈਨੂੰ ਲੱਗਦਾ ਬਿੱਲੀ ਬਿੱਲੀ ਤੇ ਨਾ ਦੁੱਧ ਦੁੱਧ ਪਾਉਣ ਨੂੰ ਰੱਖਿਆ, ਕੁੱਤਾ ਕੱਤਾ ਰੱਖਿਆ ਨਾ, ਉਹ ਇੱਕ ਜਿਹੜਾ ਪਿਆ ਹੈਗਾ ਕੌਲਾ ਜਿਹਾ। ਇਦੋਂ ਦਾ ਬਈ ਪਹਿਲਾਂ ਹੀ ਕਲਿੱਪ ਬਣਾ ਲੈਂਦੇ, ਕਲਿੱਪ ਬਣਾਉਂਦੇ ਬਣਾਉਂਦੇ ਹੀ ਆ ਗਏ ਰਿਸੈਪਸ਼ਨ ਵਾਲੇ, ਕਹਿੰਦੇ ਵੀ ਡਨ ਹੋ ਗਿਆ ਤੁਹਾਡਾ ਟਰੱਕ ਤੇ ਲੈ ਜਾਓ। ਲਓ ਜੀ, ਆਪਣੇ ਨਵੇਂ ਲਾਣੇਦਾਰ ਦੇ ਮੂਹਰੇ ਲਾਤਾ ਡੀਅਰ ਬੰਪਰ ਕਹਿ ਦਿੰਦੇ ਇਹਨੂੰ। ਡੀਅਰ ਬੰਪਰ ਥੋੜ੍ਹਾ ਜਿਹਾ ਵੱਡਾ, ਇੱਕ ਮੂਸ ਬੰਪਰ ਹੁੰਦਾ ਉਹ ਬਿਲਕੁਲ ਉੱਪਰ ਤੱਕ ਹੁੰਦਾ, ਇਹ ਹੁੰਦਾ ਜੀ ਡੀਅਰ ਬੰਪਰ। ਲਓ ਜੀ, ਅਲਮੀਨੀਅਮ ਦਾ ਲਾਤਾ ਇਹਨਾਂ ਨੇ ਬੰਪਰ ਤੇ ਆਲ ਗੁੱਡ ਆ ਸਾਰਾ ਕੁਛ। ਤੇ ਮਾੜਾ ਗੇੜਾ ਮਾਰ ਲਈਏ। ਤੇ ਟਾਇਰ ਵੀ ਇਹਦੇ ਨਵੇਂ ਪੈ ਚੁੱਕੇ ਆ ਮੂਹਰਲੇ ਪਾਸੇ ਵਾਲੇ, ਐਨ ਦੋ ਚੀਜ਼ਾਂ ਨਵੀਆਂ ਲਵਾ ਤੀਆਂ, ਇੱਕ ਬੰਪਰ ਪੈ ਗਿਆ ਨਵਾਂ ਤੇ ਇੱਕ ਪੈ ਗਏ ਜੀ ਮੂਹਰਲੇ ਟਾਇਰ ਨਵੇਂ। ਲਓ ਜੀ, ਬਾਬੇ ਦੀ ਕਿਰਪਾ ਨਾਲ ਸਾਰਾ ਕੁਛ ਆਲ ਗੁੱਡ ਆ। ਤੇ ਕਰਦੇ ਆ ਸਟਾਰਟ। ਉਹ ਕਹਿੰਦੇ ਵੀ ਜਿਹੜਾ ਫਿਲਟਰ ਸੀ ਉਹ ਚੇਂਜ ਕਰ ਦਿੱਤਾ ਏ, ਹੁਣ ਕੋਈ ਵੀ ਸਾਈਨ ਨਹੀਂ ਹੈਗਾ ਡੈਸ਼ ਤੇ। ਤੇ ਬਾਕੀ ਹੁਣ ਚਲਾ ਕੇ ਆਪਾਂ ਨੂੰ ਬਾਈ ਪਤਾ ਲੱਗ ਜੂਗਾ। ਬਾਈ ਜਦੋਂ ਟਰੱਕ 'ਚ ਬੈਠੇ ਨਾ ਪਤਾ ਨਹੀਂ ਲੱਗਦਾ ਕਿੰਨਾ ਉੱਚਾ। ਦੇਖੋ ਸੱਤ ਦੇ ਨਾਲ ਲੱਗਦਾ ਪਿਆ ਏ। ਮੈਂ ਆਪ ਖੁਦ ਹੈਰਾਨ ਹੋਈ ਜਾਂਦਾ ਜਦੋਂ ਕਈ ਵਾਰ ਨਾ ਗੇੜਾ ਗੂੜਾ ਮਾਰੀਦਾ ਪਿੱਛੇ ਵੀ ਇੰਨਾ ਲੰਮਾ ਟ੍ਰੇਲਰ ਯਾਰ ਕਿਵੇਂ ਖਿੱਚੀ ਫਿਰਦੇ ਆ। ਤੇ ਹੁਣ ਇੱਥੇ ਸੱਤ ਦੇ ਨਾ ਬਿਲਕੁਲ ਤਾਂਹ ਟਰੱਕ ਲੱਗਦਾ ਤੇ ਵਿੱਚ ਬਹਿ ਕੇ ਆਏ, ਇੱਥੋਂ ਹੁਣ ਬਾਹਰ ਖੜ੍ਹ ਕੇ ਐਂ ਲੱਗਦਾ ਯਾਰ ਪਤਾ ਨਹੀਂ ਐਡਾ ਵੱਡਾ ਟਰੱਕ ਕਿਵੇਂ ਲਈ ਫਿਰਦੇ ਆ। ਤੇ ਪਰ ਜਦੋਂ ਬੰਦਾ ਚਲਾਉਣ ਲੱਗ ਜਾਂਦਾ ਬਈ ਸਾਰੀ ਚੀਜ਼ ਦੀ ਜੱਜਮੈਂਟ ਆ ਜਾਂਦੀ ਹੈ ਨਾ। ਤੇ ਲਓ ਜੀ, ਲੈ ਕੇ ਬਾਬੇ ਦਾ ਨਾਂ ਕਰਦੇ ਆ ਸਟਾਰਟ, ਆ ਜਾਓ। ਲੈ ਉਹ ਭਗਤਾ, ਲਾਈਏ ਕਰਾਂ ਚਾਬੀ, ਦੇਖੀਏ ਕਰਾਂ ਉੱਡ ਗਿਆ ਫਿਲਟਰ ਵਾਲਾ ਜਿਹੜਾ ਸੀਗਾ। Welcome to Volvo ਕਹਿੰਦੇ। ਵਾਸ਼ਰ ਪਾਉਣ ਵਾਲਾ ਹੈਗਾ, ਵਾਸ਼ਰ ਆਪਾਂ ਯਾਰਡ 'ਚ ਜਾ ਕੇ ਦੇਖਾਂਗੇ। ਲਓ ਜੀ, ਸਾਈਨ ਤਾਂ ਉੱਡ ਗਿਆ ਹੈਗਾ ਮਿੱਤਰੋ। ਵਾਹਿਗੁਰੂ। ਲਓ ਜੀ, ਮਾਰਤੀ ਝੋਟੇ ਦੀ ਸੈਲਫ ਤੇ ਹੁਣ ਚੱਲਦੇ ਆਂ ਸਿੱਧਾ ਯਾਰਡ ਦੇ ਵਿੱਚ, ਜਾ ਕੇ ਦੇਖਦੇ ਆਂ ਜੇ ਥੋੜ੍ਹਾ ਬਹੁਤਾ ਚਲਾਉਣਾ ਹੋਇਆ ਚਲਾ ਲਾਂਗੇ, ਨਹੀਂ ਫਿਰ ਯਾਰਡ 'ਚ ਸੌਂ ਜਾਵਾਂਗੇ। ਹੁਣ ਆਪ ਹੀ ਦੇਖ ਲਓ ਬਾਈ ਕਿੰਨਾ ਖਰਚਾ ਆਉਂਦਾ, ਮਹਿੰਗਾਈ ਕਿੰਨੀ ਆ ਤੇ ਕਿੰਨਾ ਲੋਦਾ ਲੱਗਦਾ ਹੈਗਾ। ਹੁਣ ਇਹਨਾਂ ਨੇ ਕੱਲੀ ਲੇਬਰ ਜਿਹੜੀ ਪਾਈ ਹੋਈ ਨਾ, $422 ਲੇਬਰ ਪਈ ਆ, ਪਾਰਟ ਸਾਰੇ ਹੀ ਜਿਹੜਾ ਹੈਗਾ 324 ਡਾਲਰਾਂ ਦਾ, ਹਨਾ। ਸਬ ਟਾਈਟਲ ਟੋਟਲ ਬਣਾਇਆ ਇਹਨਾਂ ਨੇ 747 ਦਾ ਬਿੱਲ। ਪਾਰਟ ਸਾਰੇ ਹੀ ਜਿਹੜਾ ਹੈਗਾ 324 ਦਾ ਤੇ ਲੇਬਰ ਬਾਈ ਇਹਨਾਂ ਨੇ $422 ਬਣਾਈ ਆ। ਤਾਂ ਕਰਕੇ ਆ ਇੱਥੇ ਬਾਈ ਬੰਦਾ ਹੁਣ ਜਿਵੇਂ ਆਪਾਂ ਕਿਹੜੇ ਕੰਮ ਵਾਲੀਆਂ ਰੱਖ ਲੈਂਦੇ ਆ ਹਨਾ, ਗੋਹਾ ਕੂੜੇ ਵਾਲੀਆਂ ਜਾਂ ਹੋਰ ਆ, ਇੱਥੇ ਚੀਜ਼ਾਂ ਮਹਿੰਗੀਆਂ ਹੀ ਬਹੁਤ ਪੈਂਦੀਆਂ ਹੈਗੀਆਂ, ਕਿਉਂਕਿ ਜਿਹੜਾ ਲੈਂਦੇ ਹੈਗੇ ਲੇਬਰ ਇਹ ਇੱਕ ਘੰਟੇ ਦੀ ਘੱਟੋ ਘੱਟ 95, 96 ਡਾਲਰ ਬਈ ਇੱਕ ਘੰਟਾ ਚੱਲਦਾ। ਤੇ ਇਹਨਾਂ ਨੇ 4 ਘੰਟਿਆਂ ਦੀ ਦੇਖੋ ਲੇਬਰ ਪਾਈ ਹੋਈ ਆ ਜਦੋਂ ਨੂੰ ਟਰੱਕ ਨੂੰ ਹੱਥ ਲਾਇਆ। ਤੇ ਤਾਂ ਕਰਕੇ ਵੀ ਪੰਪਾਂ ਪੁੰਪਾਂ ਤੇ ਆਪ ਹੀ ਤੇਲ ਭਰਾਉਣਾ ਪੈਂਦਾ, ਕਿਉਂਕਿ ਲੇਬਰ ਇੱਥੇ ਮਹਿੰਗੀ ਬਹੁਤ ਪੈਂਦੀ ਆ। ਹੁਣ ਜਿਹੜਾ ਪਾਰਟ ਸੀਗਾ, ਪਾਰਟ ਨਾਲੋਂ ਮਹਿੰਗੀ ਦੇਖ ਲਓ ਲੇਬਰ ਪਈ ਹੋਈ ਆ। ਚਲੋ ਲਾਣੇਦਾਰਾ, ਲੈ ਕੇ ਬਾਬੇ ਦਾ ਨਾਂ ਚੱਲੀਏ ਕੇਰਾਂ।
ਯਾਰਡ ਦੇ ਵਿੱਚ ਆ ਗਏ ਤੇ ਟ੍ਰੇਲਰ ਹੁੱਕ ਕਰ ਲਈਏ। ਮੈਂ ਕਿਹਾ ਘੰਟਾ 2 ਘੰਟੇ ਨਾ ਟਰੱਕ ਚਲਾਈ ਲੈਂਦੇ ਆ, ਕਿਉਂਕਿ ਕੱਲ੍ਹ ਨੂੰ ਵੈਦਰ ਹੈਗਾ ਮਾੜਾ, ਮੁੜ ਕੇ ਆਪਣਾ ਥੋੜ੍ਹਾ ਬੁੱਕ ਦਾ ਚੱਕਰ ਪੈਂਦਾ ਏ, ਤਾਂ ਕਰਕੇ ਫਿਰ 2 ਘੰਟੇ ਆਪਾਂ ਟਰੱਕ ਚਲਾਈ ਲੈਂਦੇ ਆ, ਕਿਉਂਕਿ ਟਾਈਮ ਥੋੜ੍ਹਾ ਹੀ ਹੋਇਆ ਹਜੇ। 12 ਵਜੇ ਤੋਂ ਪਹਿਲਾਂ ਪਹਿਲਾਂ ਟਰੱਕ ਚਲਾ ਲੈਂਦੇ ਆ। ਆ ਜਾਓ ਭਾਈ, ਆ ਜਾ ਤੂੰ ਵੀ ਕਰਾਂ। ਓਕੇ, ਸਭ ਤੋਂ ਪਹਿਲਾਂ ਨੀਲੀ ਏਅਰ ਲਾਈਨ ਲਾਉਣੀ ਆਪਾਂ ਇੱਧਰਲੇ ਪਾਸੇ। ਲੱਗ ਜਾ ਭਾਈ, ਕਿਉਂ ਤੰਗ ਕਰਦਾ? ਲੱਗਦਾ ਦੂਜਾ ਹੱਥ ਲਾਉਣਾ ਹੀ ਪੈਣਾ ਮਿੱਤਰੋ। ਲੈ ਵੀ ਮਿੱਤਰੋ, ਟਾਇਰ ਟੱਪਾ ਚੈੱਕ ਕਰ ਲਗੇ। ਓਕੇ, ਇਨਸਪੈਕਸ਼ਨ ਹੈਗਾ ਜੀ 2026 ਤੱਕ, ਵਾਧੂ ਪਈ ਆ, ਮੁੱਕਦੀ ਨਹੀਂ, ਖਾਧੀ ਪੀਤੀ ਸਾਰੇ ਸਾਲ ਦੀ ਵੀ ਪਈ ਆ। ਕੇਰਾ ਟਾਇਰ ਟੂਰ ਚੈੱਕ ਕਰਕੇ ਡੋਰਾਂ ਕਰਕੇ ਬੰਦ, ਮੁੜ ਕੇ ਆਪਾਂ ਇੱਥੋਂ ਚੱਲਦੇ ਆਂ। ਕੇਰਾਂ ਜੋ ਲਾਈਟਾਂ ਲੂਟਾਂ ਮੈਂ ਕਰ ਲਾਂ, ਮੁੜ ਕੇ ਲੈ ਕੇ ਬਾਬੇ ਦਾ ਨਾਂ ਤੇ ਸਫ਼ਰ ਵਧਾਵਾਂਗੇ। ਜਿਉਂਦਾ ਰਹੋ ਮਨਪ੍ਰੀਤ ਬਾਈ। ਪੇਪਰ ਵਰਕ ਆਪਾਂ ਨੂੰ ਮਿਲ ਗਿਆ ਤੇ ਬਾਸ਼ਰ ਬਾਈ ਨੂੰ ਕਿਹਾ ਸੀਗਾ, ਬਾਈ ਨੇ ਲਿਆ ਕੇ ਦੇਤਾ। ਧੰਨਵਾਦ ਬਾਈ ਤੇਰਾ ਬਹੁਤ ਬਹੁਤ। ਗੇਲਣਾ ਹੀ ਕੱਢ ਲਈਏ, ਕਿਉਂਕਿ 2-2.5 ਗੇਲਣਾ ਤਾਂ ਵਿੱਚ ਪਈ ਜਾਣੀਆਂ ਉਹਦੇ, ਬਾਕੀ ਉਹ ਰੱਖ ਲਾਂਗੇ। ਡੱਬਾ ਚੱਲ ਹਜੇ ਵਿੱਚ ਹੀ ਰੱਖ ਲੈਂਦੇ, ਕੋਈ ਗੱਲ ਨਹੀਂ, ਰਾਹ 'ਚ ਦੇਖਾਂਗੇ। ਲਾਈਟਾਂ ਸਾਰਾ ਕੁਝ ਜਗਦਾ, ਵਾਸ਼ਰ ਦੇ ਗਿਆ ਮਨਪ੍ਰੀਤ ਦਾ ਸਪੈਸ਼ਲ ਧੰਨਵਾਦ ਬਈ, ਥੌੜੀ ਨਾ ਭੁੱਲ ਜੀਏ ਹੋਏ। ਆਓ ਜੀ ਕਰੋ ਦਰਸ਼ਨ ਬੰਪਰ ਦੇ। ਬੰਪਰ ਖੋਲ੍ਹ ਕੇ ਨਾ ਮੂਹਰੇ ਐਂ ਡਿੱਗ ਪੈਂਦਾ, ਹਜੇ ਥੋੜ੍ਹਾ ਜਿਹਾ ਖੋਲ੍ਹਣਾ ਔਖਾ ਲੱਗਦਾ ਕਿਉਂਕਿ ਨਵਾਂ ਲੱਗਿਆ ਕਰਕੇ ਨਾ ਥੋੜ੍ਹਾ ਜਿਹਾ ਅੱਤੜ ਆ। ਤੇ ਆਏ ਮੂਹਰੇ ਡਿੱਗ ਪਿਆ ਤੇ ਹੁੱਡ ਦੇਣੇ ਆ ਕਿੱਥੋਂ ਕੁ ਤੱਕ ਆਉਂਦਾ ਇਹਦੇ। ਹੁਣ ਇਹਦੇ ਵਿੱਚ ਵੜ ਕੇ ਆਏ ਹੁੱਡ ਪੱਟਣਾ ਪਿਆ ਕਰਨਾ। ਆ ਜਾਓ ਫਿਰ ਤੁਹਾਨੂੰ ਦਿਖਾਉਣੇ ਆ ਕਿੱਦਾਂ ਦਾ ਲੱਗਦਾ, ਨਾਲ ਤਾਂ ਨਹੀਂ ਲੱਗਦਾ ਹੈਗਾ। ਲਓ ਜੀ, ਹੁੱਡ ਪੱਟ ਕੇ ਇਦਾਂ ਦਾ ਥੋੜ੍ਹਾ ਜਿਹਾ ਬਣ ਗਿਆ ਜਗਾੜਮੈਂਟ ਤੇ ਬਿਲਕੁਲ ਥੱਲੇ ਬੈਠ ਜਾਂਦਾ। ਇਹਦੇ ਨਾਲ ਹੁਣ ਆਪਣੀ ਸੇਫਟੀ ਹੋ ਗਈ ਆ। ਤੇ ਆਪਾਂ ਪਾਉਣਾ ਹੈਗਾ ਵਾਸ਼ਰ, 2 ਕੈਨੀਆਂ ਪੈ ਜਾਣੀਆਂ ਘੱਟੋ ਘੱਟ। ਤੇ ਅੱਜ ਟਾਇਰ ਵੀ ਉਹਦੇ ਕੋਲੋਂ ਝੋਟੇ ਦੇ ਨਵੇਂ ਪੈ ਗਏ ਆ ਤੇ ਨਾਲ ਬਾਈ ਜੀ ਕਹਿੰਦੇ ਬੰਪਰ ਵੀ ਆਪਣਾ ਨਵਾਂ ਲੱਗ ਗਿਆ। ਲਓ ਜੀ, 2.5 ਕੈਨੀਆਂ ਕਹਿੰਦੇ ਵਿੱਚ ਪੈ ਚੁੱਕੀਆਂ। ਲੈ ਵੀ ਮਿੱਤਰਾ, ਤੇਰੀ ਵੀ ਪੇਟ ਪੂਜਾ ਕਰਾ ਦਈਏ। ਲਓ ਜੀ, ਪਹੁੰਚ ਗਏ ਪੰਪ ਤੇ, ਤੇਲ ਪਾਣੀ ਭਰਾਈਏ ਹੁਣ ਇੱਥੋਂ ਆਪਾਂ, ਡੈਫ ਵੀ ਪਵਾ ਲੈਣਾ ਤੇ ਮੁੜ ਕੇ ਚੱਲਾਂਗੇ ਅੱਗੇ। ਤੇ ਕੋਕ ਦੀ ਅਪਰੇਟ ਇਹ ਆ, ਕਹਿੰਦੇ ਕੋਕ ਤੇ ਬਾਈ ਚੱਲੀ ਜਾਂਦੀਆਂ, ਚੈਨਾਂ ਪਈ ਜਾਂਦੀਆਂ, ਪਰ ਆਪਾਂ ਦੇਖਾਂਗੇ, ਆਪਾਂ ਪਹਿਲਾਂ ਹੀ ਖੜ ਜਾਣਾ ਤੇ ਕੱਲ੍ਹ ਨੂੰ ਆਪਾਂ ਥੱਲੜੇ ਹਾਈਵੇ ਤੋਂ ਨਿਕਲ ਜਾਣਾ। ਤੇ ਮਾੜਾ ਚੈੱਕ ਕਰੋ, ਬੰਪਰ ਦੇ ਨਾਲ ਥੋੜੀ ਲੁੱਕ ਚੇਂਜ ਹੋ ਗਈ ਆ ਟਰੱਕ ਦੀ। ਤੇ ਬਾਕੀ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਦਾ ਪਿਆ। ਤੇ ਸਟੀਲ ਦਾ ਬੰਪਰ ਬਾਈ ਆਪਾਂ ਲਵਾਇਆ।
ਸ਼ੀਸ਼ੇ ਸ਼ੂਸ਼ੇ ਕਰਦੇ ਆ ਹੁਣ ਆਪਾਂ ਇੱਥੋਂ ਸਾਫ਼ ਤੇ ਮੁੜ ਕੇ ਚੱਲਦੇ ਆ। ਲੈ ਵੀ ਮਿੱਤਰੋ, ਸੋਨੂੰ ਵੀ ਸੱਟ ਦਈਏ, ਵਾਸ਼ਰ ਵਾਲੀਆਂ ਕੈਨੀਆਂ ਸੱਟ ਦਈਏ ਆਪਾਂ। ਲਓ ਵੀ, ਤੁਹਾਡਾ ਤੇ ਸਾਡਾ ਸਾਥ ਭਾਈ ਇੱਥੋਂ ਤੱਕ ਹੀ ਸੀਗਾ। ਧੰਨਵਾਦ ਸਾਡੀ ਟੈਂਕੀ ਫੁੱਲ ਕਰਾਉਣ ਦੇ ਲਈ। ਆ ਜਾ ਭਾਈ, ਤੂੰ ਵੀ ਆ ਜਾ, ਤੂੰ ਵੀ ਚੱਲ ਇਹਦੇ ਵਿੱਚ। ਤੇ ਆਹ ਬੂਟਾਂ ਦੇ ਉੱਤੋਂ ਨਾ ਚੈਨਾਂ ਲਾਹ ਕੇ ਰੱਖ ਲਈਆਂ। ਚੀਜ਼ ਬਾਈ ਬਹੁਤ ਵਧੀਆ। ਇੱਥੇ ਹੁਣ ਸਨੋ ਨਹੀਂ ਪਈ BC ਵਿੱਚ, ਜਦੋਂ ਆਪਾਂ ਕੋਕਾ ਹਿੱਲਾਂ ਤੋਂ ਇੱਧਰ ਨੂੰ ਆਏ ਨਾ, ਚਿਲਾਵੈਕ, ਐਬਸਫੋਰਡ, ਸਰੀ, ਇੱਧਰ ਬਾਈ ਸਨੋ ਹੀ ਨਹੀਂ ਪੈਂਦੀ। ਤੇ ਆਹ ਨਾ ਥੱਲੇ ਦੇ ਕਿੱਲ ਲੱਗੇ ਹੁੰਦੇ ਆ, ਜਿਵੇਂ ਬੂਟ ਆਪਣੇ ਸਟੱਡਾਂ ਵਾਲੇ ਹੁੰਦੇ ਆ, ਤਾਂ ਬੂਟਾਂ ਦੇ ਉੱਤੇ ਇਦਾਂ ਚੜ੍ਹ ਜਾਂਦੇ ਆ। ਚੀਜ਼ ਬਹੁਤ ਵਧੀਆ, ਤਾਂ ਬੰਦਾ ਸਨੋ ਦੇ ਉੱਤੇ ਬਈ ਤਿਲਕਦਾ ਨਹੀਂ ਸਨੋ ਦੇ ਉੱਤੋਂ। ਇਹ ਹੁਣ ਲਾਹ ਕੇ ਰੱਖੇ ਸੀ ਕਿਉਂਕਿ ਇੱਥੇ ਲੋਡ ਨਹੀਂ ਹੈਗਾ। ਟੈਂਕੀ ਆਪਣੀ ਹੋ ਚੁੱਕੀ ਆ ਫੁੱਲ। ਵਾਹਿਗੁਰੂ ਸੱਚੇ ਪਾਤਸ਼ਾਹ, ਜਿਉਂਦਾ ਰਹਿ ਭਾਈ। ਖੁਰਾਕ ਮਿਲ ਗਈ ਆਪਣੇ ਲਾਣੇਦਾਰ ਨੂੰ। ਉਧਰਲੀ ਟੈਂਕੀ ਵੀ ਹੁਣ ਆਪਾਂ ਭਰਾ ਲਈਏ, ਭਰਾ ਕੇ ਮੁੜ ਕੇ ਚੱਲਦੇ ਆਂ ਗਾਹਾਂ। ਚੱਲਦੇ ਆ ਨਾ ਦੋ ਦੋ ਗੰਨਾਂ, ਉਧਰ ਡੀਜ਼ਲ ਵਾਲੀ ਚੱਲੀ ਜਾਂਦੀ ਆ ਤੇ ਇੱਧਰ ਚੱਲੀ ਜਾਂਦੀ ਆ ਆਪਣੀ ਡੈਫ ਵਾਲੀ। ਡੈਫ ਦਾ ਆਪਣਾ ਥੋੜ੍ਹਾ ਹੀ ਪੈਣਾ, ਮੈਨੂੰ ਲੱਗਦਾ 20 ਕੁ ਲੀਟਰ, 20 ਤੋਂ 25 ਲੀਟਰ ਮਸਾਂ ਪੈਣਾ ਹੈ। ਤੇ ਇਹ ਆਪਣਾ ਪੈ ਚੁੱਕਿਆ ਇਹ 405, 6, 7, ਇਹ ਜਾਊਗਾ ਆਪਣਾ ਭਾਈ 550 ਤੋਂ 650 ਦੇ ਵਿੱਚ ਵਿੱਚ ਹੀ ਪੈਣਾ ਬਸ। ਤੇ ਬੱਤੀ ਹੋਈ ਜਾਂਦੀ ਹੈ ਲਾਲ, ਜਦੋਂ ਆਪਾਂ ਤੇਲ ਪਵਾ ਲੈਣਾ ਇਹਨੇ ਬੱਤੀ ਨੇ ਹੋ ਜਾਣਾ ਹਰੀ, ਤੇ ਮੁੜ ਕੇ ਬਾਈ ਜੀ ਆਪਾਂ ਚਲੇ ਜਾਣਾ। ਤੇ ਕੋਕਾ ਦੀ ਆਪਰੇਟ ਕਰਦਾ ਸੀ, ਕੋਕਾ ਦੇ ਕਹਿੰਦੇ ਸਨੋ ਪਈ ਜਾਂਦੀਆਂ ਹੈਗੀਆਂ ਚੈਨਾਂ ਤੇ, ਪਰ ਆਪਾਂ ਦੇਖਾਂਗੇ, ਇੱਥੇ ਹੀ ਰੁਕ ਜਾਣਾ ਆਪਾਂ ਤੇ ਮੁੜ ਕੇ ਕੱਲ੍ਹ ਨੂੰ ਪਰਲੇ ਸ਼ਹਿਰ ਵਿੱਚ ਵੀ ਆਪਾਂ ਚੱਲ ਵੜਾਂਗੇ। ਬਾਕੀ ਮੌਕਾ ਦੇਖਦੇ ਆ ਕੀ ਬਣਦਾ ਹੈਗਾ। ਕੇਰਾਂ ਤਾਂ ਹਜੇ ਤੱਕ ਦਾ ਇਹ ਪਲਾਨ ਹੈਗਾ, ਬਾਕੀ ਗਾਂਹ ਦੇਖਦੇ ਆ। ਚੱਲ ਗਏ। ਲਓ ਜੀ, ਬੱਤੀ ਕਰਤੀ ਆਪਾਂ ਲਾਲ ਤੋਂ ਹਰੀ, ਕਿਉਂਕਿ ਫਿਊਲ ਆਪਣਾ ਜੀ ਹੋ ਚੁੱਕਿਆ ਫਿਊਲ ਅਪ। ਤੇ ਚੱਲ ਗਏ ਹੁਣ, ਵਧਾਈਏ ਸਫ਼ਰ ਆਪਾਂ ਅੱਗੇ। ਖਿੱਚ ਧੂਹ ਕੇ ਪਾਰਕਿੰਗ ਮਿਲ ਹੀ ਗਈ। ਉਹ ਪਰਲੀਆਂ ਬਈ ਸਾਰੀਆਂ ਪਾਰਕਿੰਗਾਂ ਹੋਈਆਂ ਪਈਆਂ ਫੁੱਲ। ਤੇ ਆ ਸਾਈਡ ਤੇ ਥਾਂ ਜਿਹਾ ਸੀਗਾ। ਅੱਛਾ, ਹੋਰ ਟਰੱਕ ਆਪਣਾ ਬੈਕ ਹੋ ਸਕਦਾ ਹੈ, ਹੋਰ ਬੈਕ ਕਰ ਦਈਏ। ਮੈਂ ਤਾਂ ਕਿਹਾ ਕਿਤੇ ਹੋਣਾ ਨਹੀਂ ਹੈਗਾ, ਮੈਂ ਨਾਲ ਦੇ ਟਰੱਕ ਦੇ ਹਿਸਾਬ ਨਾਲ ਲਾਤਾ। ਨਹੀਂ ਜੀ, ਹੋ ਸਕਦਾ, ਬਹੁਤ ਥਾਂ ਪਿਆ ਹੈਗਾ, ਜਿੰਨਾ ਮਰਜ਼ੀ ਬੈਕ ਕਰੋ। ਅੱਛਾ, ਬਾਈ ਨੇ ਬੈਕ ਨਹੀਂ ਕੀਤਾ ਹੈਗਾ, ਤੇ ਆਪਾਂ ਥੋੜ੍ਹਾ ਜਿਹਾ ਬੈਕ ਹੋਰ ਕਰ ਦਿੰਨੇ ਆ ਇੱਧਰ ਪਿੱਛੇ ਕਰਕੇ। ਤੇ ਉਦੋਂ ਪਹਿਲਾਂ ਲਾ ਦਈਏ ਆਪਾਂ ਜਿੰਦਾ। ਲਓ ਜੀ, ਲਾਤਾ ਆਪਾਂ ਜਿੰਦਾ। ਪਿਛਲੀ ਵਾਰ ਕਹਿੰਦੇ ਆਹ ਪੰਪ ਤੋਂ ਕਿਸੇ ਦੇ ਟਰੱਕ 'ਚ ਚੋਰੀ ਹੋ ਗਈ ਸੀਗੀ, ਤੇ ਆਪਾਂ ਕੇਰਾਂ ਜਿੰਦਾ ਲਾਤਾ। ਬਾਬਾ ਰੱਖੇ ਸੁੱਖ, ਬਚਾਈ ਰਵੇ ਭਾਵੇਂ। ਲਓ ਜੀ, ਕੋਕਾ ਤੇ ਕਹਿੰਦੇ ਪਈ ਜਾਂਦੀਆਂ ਚੈਨਾਂ ਤੇ GPS ਨੇ ਵੀ ਵਾਰਨਿੰਗ ਦਿੱਤੀ ਵਿੰਟਰ ਸਟਾਰਮ ਦੀ।
ਤੇ ਇੱਥੋਂ ਬਈ ਜਾ ਕੇ ਸਿੱਧਾ ਕੋਕਾ ਹਿੱਲ ਵਾਲਾ ਏਰੀਆ ਸਟਾਰਟ ਹੁੰਦਾ ਤੇ ਤਾਹਾਂ ਕਹਿੰਦੇ ਬਈ ਚੈਨਾਂ ਬਹੁਤ ਤਕੜੇ ਰੂਪ 'ਚ ਪੈ ਰਹੀਆਂ, ਤਾਂ ਕਿ ਸਾਰਾ ਪੰਪ ਭਰਿਆ ਪਿਆ। ਇਹ ਸਾਰੇ ਆਪਣੇ ਨਾਲ ਦੇ ਹੈਗੇ ਆ ਜਿਹੜੇ ਕਹਿੰਦੇ ਵੀ ਆਪਦਾ ਚੁੱਪ ਕਰਕੇ ਰਾਤ ਨੂੰ ਸੌਂ ਜਾਓ, ਤੜਕੇ ਦੇਖਾਂਗੇ। ਜਿੰਨਾ ਦਾ ਲੋਡ ਨਹੀਂ ਜਲਦੀ ਜਾਣ ਵਾਲਾ ਹੈਗਾ ਤੇ ਜਿੰਨਾ ਦਾ ਜਲਦੀ ਜਾਣ ਵਾਲਾ ਬਈ ਉਹਨਾਂ ਨੂੰ ਜਾਣਾ ਹੀ ਪੈਣਾ, ਜਿਹੜੇ ਟੀਮ ਦੇ ਵਿੱਚ ਚੱਲਦੇ ਆ, ਜਿਵੇਂ ਟੋਰਾਂਟੋ ਜਾਂਦੇ ਜਾਂ ਹੋਰ ਪਾਸੇ ਜਾਂਦੇ ਆ। ਤਾਂ ਨਹੀਂ ਤਾਂ ਮੋਸਟਲੀ ਕੰਪਨੀ ਕਹਿ ਦਿੰਦੀ ਆ ਜੇ ਸੇਫ ਨਹੀਂ ਹੈਗਾ ਭਾਈ ਆਪਦਾ ਖੜ੍ਹ ਜਾਓ। ਹੁਣ ਇੱਥੇ ਦੇਖੋ ਮੀਂਹ ਪੈ ਰਿਹਾ ਤੇ ਕੋਕਾ ਹਿੱਲਾ ਬਹੁਤ ਉੱਚੀ ਹਿੱਲ ਆ, ਇਦੋਂ ਚੜ੍ਹੇ ਜਾਣਾ ਤਾਹਾਂ ਤੇ ਤਾਹਾਂ ਜਾ ਕੇ ਵੀ ਬਹੁਤ ਵੈਦਰ ਬੈਡ ਹੋਇਆ ਵਾ। ਤੇ ਜੇ ਮੇਰੇ ਕੋਲੇ ਮੈਸੇਜ ਹੋਇਆ ਤਾਂ ਤੁਹਾਨੂੰ ਉਹ ਵੀ ਦਿਖਾ ਦਿੰਦਾ ਹੈਗਾ ਮੈਂ। ਆਹ ਨਾ ਸਾਡਾ ਗਰੁੱਪ ਬਣਿਆ ਹੋਇਆ ਵਾ ਹਾਈਵੇ ਗਰੁੱਪ ਨੰਬਰ 1, ਕਿਉਂਕਿ ਹਾਈਵੇ 1 ਹੈਗਾ ਜਿਹਦੇ ਉੱਤੇ ਆਪਾਂ ਚੱਲਦੇ ਆ। ਤੇ ਹੁਣੀ ਹੁਣੀ ਮੈਂ ਚੈੱਕ ਕੀਤਾ, ਰਾਤ ਦੇ 11 ਵੱਜ ਚੁੱਕੇ ਆ। ਆਹ ਟਾਈਮ ਯਾਰ ਮੈਨੂੰ ਹਮੇਸ਼ਾ ਨਾ 11 11 ਮੈਨੂੰ ਬਹੁਤ ਵਾਰੀ ਦੇਖਣ ਨੂੰ ਮਿਲਦਾ, ਲੱਕੀ ਟਾਈਮ ਹੁੰਦਾ ਕਹਿੰਦਾ, ਮੇਰੇ ਬਹੁਤ ਵਾਰੀ ਨਿਗਾਹ ਪਿਆ 11 11। ਤੇ 11 11 ਹੋ ਚੁੱਕੇ ਰਾਤ ਦੇ, ਤੇ ਬਾਈ 11:01 ਤੇ ਵੀਡੀਓ ਆਈ ਆ। ਤੇ ਬਾਈ ਦਾ ਮੈਨੂੰ ਲੱਗਦਾ ਕਿਸੇ ਦਾ ਟਰੱਕ ਜੈਕ ਨਾਈਫ ਹੋ ਗਿਆ ਯਾਰ। ਦੇਖੋ ਇਹ ਆ ਵਿੰਟਰ ਦੀ ਬਈ ਟਰੱਕਿੰਗ, ਜਿਹੜਾ ਕਹਿੰਦੇ ਵੀ ਸਿਆਲਾਂ ਵਰਗਾ ਨਰਕ ਨਹੀਂ ਤੇ ਗਰਮ ਵਰਗੀ ਮੌਜ ਨਹੀਂ। ਤੇ ਬਾਈ ਦਾ ਮੈਨੂੰ ਲੱਗਦਾ ਟਰੱਕ ਜੈਕ ਨਾਈਫ ਹੋਇਆ ਪਿਆ ਤਾਂ ਵਾਲੇ ਪਾਸੇ ਕੋਕਾ ਹਿੱਲਾ ਤੇ ਯਾਰ ਐਕਸੀਡੈਂਟ ਹੋਇਆ ਜਾਂ ਕਿ ਉਹ ਮੈਨੂੰ ਲੱਗਦਾ ਐਕਸੀਡੈਂਟ ਹੋ ਗਿਆ ਆਹਮੋ ਸਾਹਮਣੇ। ਓ ਮਾਈ ਗੌਡ, ਐਕਸੀਡੈਂਟ ਹੋ ਗਿਆ ਬਈ ਆਹਮੋ ਸਾਹਮਣੇ। ਓ ਵਾਹਿਗੁਰੂ। ਲਓ ਜੀ, ਬਿਲਕੁਲ ਸਫ਼ਰ ਆਪਣਾ ਅੱਜ ਦੇ ਦਿਨ ਦਾ ਬਿਲਕੁਲ ਐਂਡ ਹੋ ਚੁੱਕਿਆ ਏ। ਪੰਪ ਤੇ ਆਪਾਂ ਪਹੁੰਚ ਚੁੱਕੇ ਹਾਂ, ਟਰੱਕ ਆਪਣਾ ਬੈਕ ਹੋ ਚੁੱਕਿਆ। ਹੁਣ ਆਪਾਂ ਛਕਾਂਗੇ ਪ੍ਰਸ਼ਾਦਾ ਪਾਣੀ। ਅੱਜ ਦਾ ਦਿਨ ਵਧੀਆ ਰਿਹਾ। ਅੱਜ ਆਪਾਂ ਇੱਕ ਡਿਲੀਵਰੀ ਲਾਈ ਆ, ਉਦੋਂ ਬਾਅਦ ਆਪਣੇ ਟਰੱਕ ਦੇ ਮੂਹਰਲੇ ਟਾਇਰ ਪਵਾਏ, ਤੁਹਾਨੂੰ ਪਤਾ ਹੀ ਆ ਹਨਾ। ਉਦੋਂ ਬਾਅਦ ਆਪਾਂ ਇੱਕ ਬੰਪਰ ਇੰਸਟਾਲ ਕਰਾਇਆ ਤੇ ਇੱਕ ਇਹਦਾ ਏਅਰ ਡਰਾਇਰ ਵਾਲਾ ਫਿਲਟਰ ਹੁੰਦਾ ਉਹ ਚੇਂਜ ਕੀਤਾ। ਤੇ ਰਾਤ ਨੂੰ ਆਪਾਂ ਨੂੰ 8 ਕੁ ਵੱਜ ਗਏ ਸੀ ਉੱਥੇ, 8 8:30 ਵਜੇ ਉਹਨਾਂ ਨੇ ਛੱਡਿਆ। ਤੇ ਉਦੋਂ ਬਾਅਦ ਫਿਰ ਆਪਾਂ 2 ਘੰਟੇ ਦੀ ਆਪਾਂ ਬਾਟ ਕੱਢ ਲਈ ਆ। ਬਾਕੀ ਪਿਛਲੇ ਬਲੌਗ ਤੇ ਜਿਨ੍ਹਾਂ ਨੇ ਕਮੈਂਟ ਕੀਤਾ, ਤੁਹਾਡਾ ਬਾਈ ਜੀ ਬਹੁਤ ਧੰਨਵਾਦ। ਹਾਈਪ ਵਾਲਾ ਬਟਨ ਨੱਪਿਆ ਕਰੋ। ਤੇ ਬਾਕੀ ਜਿਨ੍ਹਾਂ ਬੰਦਿਆਂ ਨੇ ਕਮੈਂਟ ਕੀਤਾ ਆਪਾਂ ਉਹਨਾਂ ਦੇ ਨਾਂ ਪੜ੍ਹਦੇ ਨੇ ਹਜੇ ਤੱਕ ਜਿੰਨੇ ਕਮੈਂਟ ਆਏ ਆ। ਲਓ ਜੀ, ਇਹ ਆਪਣਾ ਮਗਰਲਾ ਬਲੌਗ ਸੀ ਵਿੰਟਰ ਲਾਈਫ ਵਾਲਾ, ਇਹ ਵਾਲਾ। ਤੇ ਇਹਦੇ ਉੱਤੇ ਬਾਈ ਜੀ ਆਪਾਂ ਨੂੰ ਜਿਹਦੇ ਬਾਈਆਂ ਦੇ ਕਮੈਂਟ ਆਏ ਆ ਹਜੇ ਤੱਕ 34 ਲਾਈਕ ਆਏ ਆ। ਤੇ ਆਹ ਬਟਨ ਨੱਪ ਦਿਆ ਕਰੋ ਹਾਈਪ ਵਾਲਾ, ਇਹਨੂੰ ਨੱਪ ਦਿਆ ਕਰੋ, ਇਹਦੇ ਨਾਲ ਕੋਈ ਪੁਆਇੰਟ ਬਣਦੇ ਹੈਗੇ ਆ, ਇਹ ਜ਼ਰੂਰ ਨੱਪ ਕੇ ਜਾਇਆ ਕਰੋ, ਠੀਕ ਆ ਜੀ। ਤੇ ਲਓ ਜੀ, ਆਪਾਂ ਮੈਸੇਜ ਪੜ੍ਹ ਦਈਏ ਜਿਹੜੇ ਜਿਹੜੇ ਬੰਦੇ ਦੇ ਕਮੈਂਟ ਆਏ ਆ। ਕਿੱਧਰ ਗਿਆ ਕਮੈਂਟ ਸੈਕਸ਼ਨ, ਕਿੱਧਰ ਗਿਆ ਓਏ? ਲਓ ਜੀ, ਇਹ ਆਪਣੇ ਕਮੈਂਟ ਆਇਆ ਰਮਨਪ੍ਰੀਤ ਵੀਰੇ ਦਾ ਆਇਆ, ਸਤਿ ਸ੍ਰੀ ਅਕਾਲ ਜੀ, ਬਹੁਤ ਦਿਨਾਂ ਬਾਅਦ ਬਲੌਗ ਆਇਆ। ਬਸ ਬਾਈ ਹੁਣ ਆਈ ਆਇਆ ਕਰਨਗੇ ਕਦੇ ਕਦੇ ਯਾਰ, ਬਸ ਉਹੀ ਜੀ ਜਾ ਕਰਨੋਂ ਹਟ ਜਾਂਦਾ ਤਾਂ ਬਣਾਉਣੋਂ ਹਟ ਜਾਂਦੇ ਆ, ਪਰ ਟਰਾਈ ਕਰਾਂਗੇ ਹੁਣ ਆਪਾਂ ਲਗਾਤਾਰ ਹੀ ਲੈ ਕੇ ਆਈਏ। ਬਲਜੀਤ ਸਿੰਘ ਨੇ ਸਤਿ ਸ੍ਰੀ ਅਕਾਲ ਬੁਲਾਈ ਗਿਆ, thank you ਮੇਰਾ ਵੀਰ, ਸਤਿ ਸ੍ਰੀ ਅਕਾਲ ਜੀ। ਕੁਲਵੰਤ ਮਾਨ ਦਾ ਬਹੁਤ ਵਧੀਆ ਛੋਟੇ ਵੀਰ, thank you ਮੇਰਾ ਵੀਰ। ਆਪਾਂ ਨਾਂ ਬੋਲ ਦਿੰਦੇ ਆ ਕਿਉਂਕਿ ਕਮੈਂਟ ਤਾਂ ਤੁਹਾਡੇ ਲਿਖੇ ਹੀ ਆ ਹਨਾ, ਜੇ ਕੋਈ ਪੁੱਛਿਆ ਹੋਇਆ ਆਪਾਂ ਦੱਸ ਦਾਂਗੇ ਇਹਦੇ ਵਿੱਚ। ਓਕੇ, ਹਰਦੀਪ ਬਾਈ ਦਾ ਮੈਸੇਜ ਆਇਆ, ਦੇਵਗਨ ਦਾ ਆਇਆ ਮੇਰੇ ਵੀਰ ਦਾ। ਤੇ ਲਓ ਜੀ, 4 ਘੰਟੇ ਪਹਿਲਾਂ ਆਇਆ ਹਰਦੀਪ ਸਿੰਘ ਦਾ, ਸਤਿ ਸ੍ਰੀ ਅਕਾਲ, ਕਹਿੰਦਾ ਜਿਉਂਦਾ ਰਹਿ ਜੱਟਾ, thank you. Abdullah ਬਾਈ, ਅਬਦੁਲ ਜੱਟ ਦਾ ਬਾਈ ਦਾ ਆਇਆ। ਲਓ ਜੀ, ਬਾਕੀ ਮੇਰੇ ਵੀਰ ਦਾ ਆਇਆ, ਇਹ ਜਗਪ੍ਰੀਤ ਦਾ ਆਇਆ, ਹਰਦੀਪ ਦਾ ਆਇਆ, ਮਨੋਜ ਦਾ ਆਇਆ। ਬਾਈ ਕਹਿੰਦਾ ਦਾੜ੍ਹੀ ਵੱਡੀ ਸੋਹਣੀ ਲੱਗਦੀ। ਓਕੇ ਬਾਈ ਜੀ, ਟਰਾਈ ਕਰਦੇ ਜੀ, ਵਧਾ ਲੈਂਦੇ ਜੀ। ਫਿਰ ਰਮਨ ਬਾਈ ਦਾ ਆਇਆ। ਤੇ ਸਾਰਿਆਂ ਦਾ ਧੰਨਵਾਦ ਬਈ, ਜਿੰਨੇ ਕੁ ਕਮੈਂਟ ਹਜੇ ਤੱਕ ਆਏ ਆ, ਧੰਨਵਾਦ ਤੁਹਾਡਾ ਇਹ ਬਲੌਗ ਤੇ ਮਗਰਲੇ ਤੇ। ਤੇ ਇਹ ਵਾਲਾ ਬਲੌਗ ਆਪਾਂ ਬਾਈ ਜੀ ਇੱਥੇ ਹੀ ਕਰ ਦਾਂਗੇ ਐਂਡ। ਜੇ ਬਲੌਗ ਵਧੀਆ ਲੱਗਿਆ ਤਾਂ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਲਾਈਕ ਤੇ ਸ਼ੇਅਰ ਕਮੈਂਟ ਜਰੂਰ ਕਰਕੇ ਜਾਇਓ। ਤੇ ਬਾਕੀ ਆਪਾਂ ਇੱਥੇ ਹੀ ਕੱਲ੍ਹ ਨੂੰ ਬਲੌਗ ਕਰਾਂਗੇ ਸਟਾਰਟ। ਕੱਲ੍ਹ ਨੂੰ ਆਪਾਂ ਦੇਖਾਂਗੇ ਕੀ ਮਾਹੌਲ ਹੈਗਾ, ਸਨੋ ਵਾਲਾ ਹੈਗਾ ਜਾਂ ਕਿੱਦਾਂ ਹੈਗਾ। ਜਿੱਦਾਂ ਵੀ ਹੋਇਆ ਤੁਹਾਨੂੰ ਬਲੌਗ ਦੇ ਵਿੱਚ ਸਾਂਝ ਪਾ ਕੇ ਦੱਸਿਆ ਜਾਊਗਾ। ਤੇ ਬਾਕੀ ਬਾਈ ਜੀ ਦਿਓ ਹੁਣ ਆਗਿਆ, ਰੋਟੀ ਪਾਣੀ ਛਕੀਏ, ਥੱਕੇ ਪਏ ਆ, ਤੜਕੇ ਦੇ ਉੱਠੇ ਹੋਏ ਆ। ਤੇ ਸਮਝ ਲਾ ਮੈਂ ਉੱਠਿਆ ਹੈਗਾ ਤੜਕੇ ਦਾ, ਕਿੰਨੇ ਵਜੇ ਉੱਠਿਆ ਮੈਂ ਤੜਕੇ? 5 ਵਜੇ ਉੱਠਿਆ ਜੀ। 5 ਵਜੇ ਦਾ ਉੱਠਿਆ ਤੇ ਰਾਤ ਦੇ ਦੇਖੋ 11, 11:30 ਵੱਜ ਗਏ ਤੇ ਪੈਂਦਿਆਂ ਕਰਦੇ ਨੂੰ 12 ਬੂਰਾਂ ਵੱਜ ਜਾਣੇ ਆ। ਤਾਂ ਕਰਕੇ ਵੀ 17-18 ਘੰਟੇ ਦੀ ਸ਼ਿਫਟ ਲੱਗ ਹੀ ਜਾਂਦੀ ਹੈ ਮੋਸਟਲੀ, ਹਨਾ। ਤੇ ਚਲੋ ਕੋਈ ਗੱਲ ਨਹੀਂ ਬਾਈ, ਮਿਲਦੇ ਆ ਫਿਰ ਕੱਲ੍ਹ ਨੂੰ ਇੱਕ ਨਵੇਂ ਦਿਨ ਤੇ ਨਵੇਂ ਵਲੌਗ ਵਿੱਚ। ਉਦੋਂ ਤੱਕ ਲਈ ਰੱਬ ਰਾਖਾ।